ਤੇ ਅੱਜ ਆਪਾਂ ਤੁਹਾਨੂੰ ਮਿਲਾਵਾਂਗੇ ਜੀ Jind kaur ਨਾਲ, ਜਿਹਦੇ ਨਾਮ ਤੇ ਇਹ ਚੈਨਲ ਬਣਿਆ ਹੋਇਆ। ਅੱਜ ਤੋਂ 6 ਸਾਲਾਂ ਬਾਅਦ ਆਪਾਂ ਮਿਲਣ ਲੱਗੇ ਆ ਜੀ। Jind kaur ਤਾਂ ਚਲੋ 2 ਸਾਲ ਪਹਿਲਾਂ ਹੀ ਹੋਈ ਆ ਹਲੇ, ਪਰ ਜਵਾਈ ਸਾਡਾ 6 ਸਾਲਾਂ ਬਾਅਦ ਆਇਆ ਜੀ ਅੱਜ ਪਿੰਡ। ਤੇ ਬਾਕੀ ਕਰਾਂਗੇ ਅੱਜ ਇਹਦਾ ਉਦਘਾਟਨ। ਮਾੜੇ ਜਿਹੇ ਕੱਪੜੇ ਕੁਪੜੇ ਸੈੱਟ ਕਰ ਰਹੇ ਆ, ਜਾਂਦੇ ਸਾਰ ਹੁਣ ਘਰੇ ਪੈਣਗੇ ਬੰਬਾਂ ਦੇ ਧਮਾਕੇ। ਤੇ ਬਾਕੀ ਇਹ ਹੈ ਜੀ ਮੇਰਾ ਪੁੱਤ ਗੁਰਬਾਜ ਸਿੰਘ ਸੋਹੀ।
Jind kaur ਵੀ ਪਹਿਲੀ
ਇਹ ਮੇਰੇ ਕੋਲ ਪਹਿਲਾਂ 3 ਸਾਲ ਰਿਹਾ, ਫਿਰ ਬਾਹਰ ਚਲੇ ਗਿਆ, ਹੁਣ ਫੇਰ ਆਇਆ 3 ਸਾਲਾਂ ਬਾਅਦ। ਤੇ ਇਹ ਹੈ ਮੇਰੀ ਛੋਟੀ ਜਿਹੀ ਪੁੱਤਰੀ Jind kaur। Hello, ਇੱਧਰ ਨੂੰ ਮੂੰਹ ਕਰਿਓ। ਇਹ ਓਹੋ, ਅੱਖਾਂ 'ਚ ਲਾਈਟ ਪੈਂਦੀ, ਲਾਈਟ ਪੈਂਦੀ ਓਏ। ਇਹ ਹੈ Jind kaur ਜੀ, ਜਿਹਦੇ ਨਾਮ ਤੇ ਚੈਨਲ ਚੱਲ ਰਿਹਾ ਹੈਗਾ। ਓਏ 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 ਓਏ, ਨਹੀਂ ਨਹੀਂ, ਇਹਨੂੰ ਨਹੀਂ ਛੇੜਨਾ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ, ਕਰਾਂਗੇ ਉਦਘਾਟਨ ਇਹਨਾਂ ਦਾ। ਹਾਂਜੀ ਵੀਰ।
ਵੀ Jind kaur ਬਾਹਰ ਜਨਮ ਲੈ।
ਹਾਂ, ਜੁੱਤੀ ਕੱਢਾਂ? ਜੁੱਤੀ ਪਈ ਆ ਵੀਰ, ਪਿੱਛੇ ਹੀ ਪਈ ਆ ਜੁੱਤੀ। ਤੇ ਇਹਨਾਂ ਦੀ ਕੱਢਦੀ ਆ ਆਪਾਂ ਜੁੱਤੀ। ਆਹ ਲਓ ਜੀ ਤੁਹਾਡੀ ਜੁੱਤੀ।
ਲਾ
ਇਹਦਾ ਰੱਖ ਤੇਰੇ।
ਡਿੱਗੀ ਲਾ ਦਈਏ ਬਸ ਹੁਣ, ਕੁਛ ਕੱਢਣਾ ਤਾਂ ਨਹੀਂ ਡਿੱਗੀ 'ਚ, ਰੱਖਣਾ ਤਾਂ ਨਹੀਂ ਕੁਛ, ਲਾ ਦਈਏ।
ਡਿੱਗੀ ਚੋਂ ਤਾਂ ਨਹੀਂ, ਅਮਨ ਨੇ ਚੱਕ ਲਈ, ਆਹ ਰੱਖ ਦੇ ਬੈਗ।
ਤੇ ਇਹ ਸਾਡਾ ਜੀਜਾ ਜੀ ਨੇ ਜਿਹੜੇ ਜੀ 6 ਸਾਲਾਂ ਬਾਅਦ ਅੱਜ ਆਪਣੇ ਪਿੰਡ ਪਰਤੇ ਨੇ ਤੇ ਆਹ ਸਕੂਲ ਦੇ ਵਿੱਚ ਹੀ ਪੜ੍ਹੇ ਨੇ ਇਹ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਨਭੋਰਾ। ਜੁੱਤੀ ਬੜੀ ਘੈਂਟ ਆ ਦਮਨ ਤੇਰੀ।
ਜੈਸੇ ਹੈ ਓਏ।
ਹਾਂ।
ਆ ਅਮਨ ਦਾ ਆਈਫੋਨ ਐਵੇਂ।
ਹਾਂ।
ਗੁਰਦੁਆਰੇ ਨੇ ਉਰੇ ਰੱਖਤਾ।
ਹਾਂ।
ਸਾਤੋਂ ਗੁਰਦੁਆਰਾ 18 ਕਿਲੋਮੀਟਰ ਆ।
ਹਾਂ।
ਘਰ ਤੱਕ ਆ ਗਏ।
ਹਾਂ।
ਐਂ ਪਿਆ ਰਿਹਾ।
ਚੱਕੇ ਨਹੀਂ ਕਿਸੇ ਨੇ?
ਬਾਈ, ਗੱਡੀ ਦੇ ਪਿੱਛੇ ਪਿਆ ਐਂ ਆਈ।
ਅੱਛਾ, ਗੱਡੀ ਦੇ ਐ ਪਿੱਛੇ?
ਹਾਂ।
ਗਿਰਿਆ ਵੀ ਨਹੀਂ?
ਗਿਰਿਆ ਵੀ ਨਹੀਂ।
ਹੈਂ?
ਦੇਖ ਲੈ ਤੂੰ ਕਿਵੇਂ ਰੱਬ ਨੇ ਬਚਾਇਆ।
ਕਿਸਮਤ ਹੈ ਨਾ। ਤੇ ਇਹ ਹੈ ਜੀ ਗੁਰਬਾਜ ਸਿੰਘ ਸੋਹੀ। ਤੇ ਬਾਕੀ ਅੱਜ ਇਹ ਆਏ ਆ ਜੀ ਸਾਡੇ ਜੀਜਾ ਜੀ, 6 ਸਾਲਾਂ ਬਾਅਦ ਪਿੰਡ ਪਰਤੇ ਨੇ ਤੇ ਇਹਨਾਂ ਦਾ ਤਾਂ ਸਵਾਗਤ ਹੋਊਗਾ ਜੀ ਹੁਣ ਜਾਂਦੇ ਹੀ ਯਾਰ ਇਹਨਾਂ ਦੀ ਯਾਰ। ਹਾਂ, ਪਤਾ ਨੀ।
ਅੱਛਾ।
ਮੇਰਾ ਫੋਨ ਦੇ। ਆਹ ਫੋਨ ਕਿਹਦਾ ਕਰ?
ਹੈਲੋ।
ਤੇ ਬਾਕੀ ਇਹ ਹੈ ਜੀ
ਗੁਰੀ, ਤੁਸੀਂ ਕਰ ਦਮਨ, ਤੁਸੀਂ ਕਰ ਦਿਓ।
ਤੇ ਇਹ ਹੈ ਜੀ ਗੁਰਬਾਜ, ਬਸ ਪਹੁੰਚ ਗਏ ਆਪਾਂ। ਚਲੋ ਕਹੇ ਬੰਬ ਬੁੰਬ ਚ ਤਿਆਰ ਰੈਡੀ ਰੱਖਿਓ, ਕਹੇ ਕਹਿੰਦੇ ਕਿ ਬੰਬ ਚਲਾ ਦਿਓਗਾ ਹੁਣ ਆਂਦੇ ਹੀ, ਐਂ ਕਹਿ ਦੀ। ਲਓ ਜੀ, ਅੱਜ 6 ਸਾਲਾਂ ਬਾਅਦ ਪਿੰਡ ਪਰਤੇ ਆ ਜੀ, ਆਸਟ੍ਰੇਲੀਆ ਤੋਂ ਆਏ ਨੇ। ਇਹ ਹੈ Jind kaur ਜੀ, ਜਿਹਦੇ ਨਾਮ ਚੈਨਲ ਹੈਗਾ ਇਹ ਜਿੰਦ, ਤੁਸੀਂ ਸਮਝ ਲਓ ਯਾਰ। ਹਾਂ, ਸਾਰੀ।
ਤੈਨੂੰ ਹਾਂ, ਗੁਰਬਾਜ ਸਿੰਘ ਜੀ ਦੇਖ ਕੇ ਹੱਸ ਰਹੇ।
ਤੇ ਇਹ ਹੈ ਗੁਰਬਾਜ ਸਿੰਘ ਜੀ ਸੋਹੀ। ਚੱਲੀਏ ਬਸ।
ਆ ਗਏ ਡੈਡੀ, ਆ ਗਏ ਸਕੂਲ।
ਕਹ ਬੰਬ ਤਿਆਰ ਰੱਖੋ, ਬੰਬ ਨੂੰ ਅੱਗ ਲਾ ਕੇ ਰੱਖੋ, ਬੱਤੀ ਫੜ ਕੇ ਰੱਖੋ ਕਹ।
ਤਿਆਰ ਕਰੋ, ਬੰਬ ਤਿਆਰ ਕਰੋ।
ਬੰਬ ਨੂੰ ਬੱਤੀ ਫੜ ਲਓ।
ਗੱਗੂ ਨੂੰ ਤੇ ਮੰਮੀ ਨੂੰ ਫੋਨ ਕਰਨਾ। ਹਾਂਜੀ, ਕਰ ਰਹੀ ਹਾਂ।
ਤੇ ਬਾਕੀ ਜੀ ਹੁਣ ਚੱਲਦੇ ਆ, ਕਰਦੇ ਆ ਉਦਘਾਟਨ। ਤੇ ਬਾਕੀ ਇਹ ਹੈ ਜੀ ਸਾਰੀ ਸਾਡੀ ਫੈਮਿਲੀ YouTube ਤੇ।
ਲਾਈਵ ਕਰਿਆ ਹੋਇਆ
ਤੇ ਇਹ ਸਾਡੀ ਸਾਰੀ ਫੈਮਿਲੀ ਹੈ ਜੀ।
ਤੇ ਇਹ ਮੇਰਾ ਭਾਣਜਾ 3 ਸਾਲ ਮੇਰੇ ਕੋਲ ਰਿਹਾ, 3 ਸਾਲ ਹੁਣ ਬਾਹਰ ਰਹਿ ਕੇ ਆਇਆ ਹੈਗਾ।
ਠੀਕ ਆ, ਪਰਨਾਮ ਠੀਕ ਆ।
ਤੇ ਉਹ Jind kaur ਹੈ ਜੀ, ਤੇ ਉਹ ਮੇਰੀ ਭੈਣ ਹੈ, ਤੇ ਇੱਧਰ ਸਾਡੇ ਜੀਜਾ ਜੀ ਨੇ। ਤੇ ਬਾਕੀ ਜਾ ਕੇ ਹੁਣ ਦੇਖਿਓ ਜੀ, ਸਵਾਗਤ ਹੁੰਦਾ ਇਹਨਾਂ ਦਾ ਫੁੱਲ ਘਰੇ।
ਸ਼ਕਲ ਦੇਖ ਮੇਰੀ ਆਪਦੀ ਤੇ ਆਪਦੀ ਦੇਖੀ, ਮੈਂ ਮਰ ਗਿਆ ਨਾ ਉੱਥੇ।
ਹੁਣ ਸਵਾਗਤ ਹੋਇਆ। ਇਹ ਆਏ ਆ ਜੀ ਆਸਟ੍ਰੇਲੀਆ ਤੋਂ 24 ਘੰਟੇ ਦਾ ਸਫ਼ਰ ਤੈਅ ਕਰਕੇ, ਤੇ ਹਾਲਾਤ ਇਹਨਾਂ ਦੇ ਬਾਹਲੇ ਵਿਚਾਰਿਆਂ ਦੇ ਮਾੜੇ ਨੇ। ਚੌ ਇਹਨਾਂ ਦੇ ਸਾਰੇ ਮਰ ਗਏ ਜੀ ਰਸਤੇ ਦੇ ਵਿੱਚ, ਕਿਉਂਕਿ ਧੁੰਦ ਬਹੁਤ ਜ਼ਿਆਦਾ ਦੇਖ ਸਕਦੇ ਜਿਵੇਂ ਤੁਸੀਂ, ਕੁਛ ਵੀ ਨਹੀਂ ਦਿਖ ਰਿਹਾ ਜੀ, ਕੁਛ ਵੀ। ਇਹ ਆਪਾਂ ਹੈਗੇ ਜੀ ਮਲੇਰਕੋਟਲੇ ਬਨਭੋਰਾ ਪਿੰਡ ਆ ਜੀ, ਜਮੀ ਧੁੰਦ ਨਹੀਂ, ਧੁੰਦ ਨੇ ਖਤਮ ਹੀ ਕਰਿਆ ਪਿਆ ਜੀ ਕੰਮ, ਜਮੀ ਨਹੀਂ ਕੁਛ ਦੇਖਦਾ। ਬਾਕੀ ਹੁਣ ਜਾ ਕੇ ਆਪਾਂ ਕਰਾਂਗੇ ਜੀ ਉਦਘਾਟਨ ਤੇ ਇਹਨਾਂ ਦਾ ਹੋਊਗਾ ਜੀ ਸਵਾਗਤ।
ਹੈਲੋ, ਹਾਂ।
ਤੇ ਆਹ ਲਓ ਜੀ, ਆਪਾਂ ਅੱਗੇ ਪਹੁੰਚ।
ਲਾਈਵ ਕਰਿਆ ਹੋਇਆ, ਉਹਦੇ ਤੇ ਦੇਖ ਲਈ।
ਗੱਡੀ ਵਾਲੀ ਆ, ਉਹ ਆ ਗਈ, welcome. ਪਰਾਂ ਹੋ ਜਾਓ।
Here we go.
ਦੇਖੀ ਰੋਕ ਦੇ।
Jind Kaur, let's go.
ਉਹ ਲਾ ਦੋ ਬੱਤੀ ਨੂੰ ਅੱਗ। ਓਏ ਹੁਣੀ ਲਾ ਦੋ, ਨਿਆਣੇ ਉੱਠ ਗਏ, ਉੱਠੇ ਵੇ ਆ ਨਿਆਣੇ। ਲਾ ਦੋ, ਲਾ ਦੋ। ਉਹ ਨਿਆਣੇ ਉੱਠ ਕੇ ਲਾ ਦੋ, ਬੰਬ ਲਾ ਦੋ। ਓਏ ਹੁਣੀ ਲਾ ਦੇ, ਉੱਠ ਕੇ ਨਿਆਣੇ। ਲਓ ਜੀ, ਇਹ ਲਿਖਿਆ ਹੋਇਆ ਹੈਗਾ welcome ਜੀ, ਤੇ ਇਹ ਸਾਡੇ ਜੀਜਾ ਜੀ ਮਿਲ ਰਹੇ ਨੇ ਸਾਰਿਆਂ ਨੂੰ। ਇਹ ਆਏ ਨੇ 6 ਸਾਲਾਂ ਬਾਅਦ। ਹੋਰ ਚਾਚਾ ਜੀ। ਲਓ ਜੀ, ਇਹਨਾਂ ਨੇ ਦਿਲ ਦੁਲ ਪੂਰਾ ਬਣਾਇਆ ਵਾ, welcome ਲਿਖਿਆ ਪਿਆ।
ਆ ਚਿੜੀ।
ਮਾੜਾ ਜਿਹਾ ਆਪਾਂ ਗੱਡੀ ਦਾ ਏਸੀ ਬੰਦ ਕਰ ਦਈਏ ਆਪਣੀ ਦਾ। ਤੇ ਅੱਜ 6 ਸਾਲਾਂ ਬਾਅਦ ਆਸਟ੍ਰੇਲੀਆ ਤੋਂ ਆਏ ਨੇਗੇ ਜੀ ਇਹ ਫੈਮਿਲੀ ਸਾਰੀ। ਤੇ ਇਹ Jind kaur ਹੈ ਜੀ, ਜਿਹਦੇ ਨਾਮ ਤੇ ਚੈਨਲ ਹੈਗਾ। ਇਹ ਹੈ ਮਿਰਚ ਮੇਰੀ, ਇਹ ਸਾਡੀ ਮਿਰਚ ਹੈਗੀ ਜਿਹਦੇ ਨਾਮ ਤੇ ਚੈਨਲ ਹੈ। ਹਾਂਜੀ, ਓ ਲਾ ਦੋ ਅੱਗ ਹੁਣ। ਚੱਲ ਨਹੀਂ ਰਿਹਾ। ਲਓ ਜੀ, ਬੰਬ ਹੋ ਗਏ। ਓ ਗਿਆ। ਉਹ ਦੇਖੋ ਜੀ, ਚੱਲ ਪਏ ਬੰਬ ਜੀ। ਇਹ ਲਓ ਜੀ, ਇਹ ਸਾਲੇ, ਓਏ ਫੁੱਸ ਆ ਦੇ ਵਿੱਚ, ਫੁੱਸ ਆ।
ਹੈਂ? ਇਹ ਜਾਊ ਹੈ।
ਲਓ ਜੀ, ਇਹ ਆ ਗਏ ਸਾਡੇ ਜੀਜਾ ਜੀ ਤੇ ਇਹਨਾਂ ਦਾ ਸਵਾਗਤ ਹੋ ਚੁੱਕਿਆ। ਉਹ ਤੁਸੀਂ ਵੀ ਆਏ ਵੇ? ਮੰਮੀ ਕਿੱਥੇ ਆ ਗਈ? ਏ ਤਮਾ, ਤਮਨ, ਆ ਦੇਖ ਮੰਮੀ ਆ ਕਿੱਥੇ ਫਿਰਦੀ ਐ ਮੰਮੀ?
ਇਹ ਆ ਨਹੀਂ ਸਕਦੀ ਮੰਮੀ।
ਇਹ ਕਿੱਧਰੋਂ ਆ ਗਏ?
ਇਹ ਨਾ ਮੰਮੀ ਪਹਿਲਾਂ ਹੀ ਕਹਿ ਰਹੀ ਸੀ, ਅੱਛਾ ਅੱਛਾ ਪਹੁੰਚ ਜੂਗੇ।
ਤਾਂ ਹੀ ਇਹ ਫੋਨ ਕਰੀ ਜਾਂਦੇ ਆ। ਲਓ ਜੀ, 6 ਸਾਲਾਂ ਬਾਅਦ ਅੱਜ ਫੈਮਿਲੀ ਆਈ ਹੈ ਜੀ ਇਹ। ਤੇ ਇਹ Jind kaur ਹੈ ਜੀ, ਜਿਹਦੇ ਨਾਮ ਤੇ ਚੈਨਲ ਹੈਗਾ।
ਤੇ ਸਾਡਾ ਗੁਰਬਾਜ ਪੁੱਤ, ਤੇ ਸਾਡੇ ਜੀਜਾ ਜੀ ਨੇ ਜਿਹੜੇ ਆਏ ਨੇ। ਕਿੰਨਾ ਤੂੰ ਉਹ ਸਾਲੇ ਉਰੀ ਚੱਲੀ ਜਾਂਦੇ ਆ ਥੱਲੇ ਹੀ।
ਤਾਂ ਹੀ ਤਾਂ ਕਹਿ ਰਿਹਾ, ਧੁੰਦ 'ਚ ਪਤਾ ਨਹੀਂ ਲੱਗ ਰਿਹਾ।
ਨਾਨੀ ਨੂੰ ਪਾਰ ਤਾਂ ਕਰ ਦੋ, ਨਾਨੀ ਨੂੰ ਪਾਰ ਕਰ ਦੋ, ਪਾਰ ਕਰ ਦੋ ਇੱਕ।
ਠਾਲ ਕੇ ਲੈ
ਓਏ ਆਏ।
ਆਹ ਦੇ ਇਹਦੇ ਉੱਤੇ।
ਲਿਓ, ਗੱਡੀ ਅੰਦਰ ਹੀ ਲਾ ਦਈਏ। ਬਾਈ, ਆ ਲਾਈਟਾਂ ਨੇ ਬਹੁਤ ਸਾਥ ਦਿਆ ਰੈਡੀ ਨਾ। ਲੈ ਆ ਬਾਈ ਮੇਰੇ ਪਿੱਛੇ ਹੀ ਆਇਆ।
ਅੱਛਾ, ਆਪਣੀ ਬਹੁਤ ਤਿੱਖੀ ਲਾਈਟ।
ਹਾਂ, ਇਹਨੇ ਤਾਂ ਬਹੁਤ ਲਾਈਟ ਦਾ ਸਾਥ ਦਿਆ, ਨਹੀਂ ਤਾਂ ਧੁੰਦ ਇੰਨੀ ਤੀ, ਜਮੀ ਨਹੀਂ ਦਿਖਦਾ ਸੀ ਕੁਛ, ਕਮਲਾ ਕਰਤਾ ਸੀ ਇਹਨੇ ਤਾਂ ਲਾਈਟ ਨੇ। ਹਾਂ, ਤੇ ਲਓ ਜੀ, ਇਹ ਸਾਰੀ ਫੈਮਿਲੀ ਸਾਡੀ ਇਕੱਠੀ ਹੋਈ ਵੀ ਹੈ। ਇਹ ਸਾਡਾ ਸਾਰਾ ਪਰਿਵਾਰ ਹੈ ਜੀ। ਇਹ ਸਾਡੀ ਸਾਰੀ ਫੈਮਿਲੀ ਇਕੱਠੀ ਹੋਈ ਪਈ ਅੱਜ। ਤੇ ਚਾਅ ਤਾਂ ਹੁੰਦਾ ਹੀ ਹੈ ਜੀ ਫਿਰ। ਲਾਨਾ ਵੀਰ, ਲਾਨਾ। ਲਾਨੇ ਆ, ਲਾਨੇ ਆ, ਗੱਡੀ ਲਾਨੇ ਆ। ਇਹ ਜੁਝਾਰ ਸਿੰਘ ਜੀ ਨੇ। ਤੇ ਸ਼ਬਾਜ਼, ਇਹ ਸ਼ਬਾਜ਼ ਜੀ ਨੇ, ਸ਼ਬਾਜ਼ ਜੀ, ਇਹ ਸ਼ਬਾਜ਼ ਜੀ ਨੇ ਹੈ। ਇਹ Jind kaur ਹੈ। ਇਹਨਾਂ ਦਾ ਤਾਂ ਨਾਸ ਵੱਜਿਆ ਪਿਆ, ਇਹਨਾਂ ਨੂੰ ਤਾਂ ਪੈ ਜਾਣ ਦੋ ਹੁਣ, ਬਸ ਪੈ ਜਾਓ ਹੁਣ, ਇਹ ਤਾਂ ਗਿਰੇ ਪਏ ਆ। ਇਹ ਤਾਂ ਜਹਾਜ਼ 'ਚ ਨਹੀਂ ਇੰਨੇ ਹੈਰਾਨ ਹੋਏ ਜਿੰਨੀ ਇੰਨੀ ਧੁੰਦ ਬਾਈ, ਇੰਨੀ ਧੁੰਦ। ਚਲੋ ਜੀ, ਇਹ ਸਾਡੀ ਸਾਰੀ ਫੈਮਿਲੀ ਹੈ ਜੀ, ਇਹ ਬਾਹਰੋਂ ਆਏ ਆ। ਹਾਂ, ਲਾ ਦੋ ਰੇਹੜੀ ਅੰਦਰ ਲਾ ਦੋ। ਲੈ ਮੈਂ ਲਾਨਾ ਫਿਰ। ਇਹ ਜੀ ਵੀਰੇ ਬਾਹਰੋਂ ਆਈ ਹੈ ਫੈਮਿਲੀ 6 ਸਾਲਾਂ ਬਾਅਦ। ਵੀਰ ਸਾਡਾ ਜੀਜਾ ਜੀ, ਜਵਾਈ ਸਾਡਾ ਬਾਹਰ ਗਿਆ ਹੋਇਆ ਸੀਗਾ ਤੇ ਉਹ ਅੱਜ 6 ਸਾਲਾਂ ਬਾਅਦ ਆਇਆ ਜੀ ਉਰੇ, ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਪਟਾਕੇ ਚੱਲ ਰਹੇ ਨੇ।
ਇਹਨਾਂ ਦਾ ਬਚਾਤਾ, ਕਹਿੰਦਾ ਉਹਦੇ ਮਗਰ ਮਗਰ ਉਹ ਆ।
ਤੇ ਇਹ ਜੀਜਾ ਜੀ ਸਾਡੇ ਆਏ ਨੇ ਜੀ 6 ਸਾਲਾਂ ਬਾਅਦ, ਤਾਂ ਕਰਕੇ ਬੰਬ ਬੁੰਬ ਚਲਾਏ ਨੇ ਇਹ। ਹੋਰ ਜੀਜਾ ਜੀ, ਕਿਵੇਂ ਲੱਗ ਰਿਹਾ ਜੀ 6 ਸਾਲਾਂ ਬਾਅਦ ਪਿੰਡ ਆ ਕੇ? ਹਾਂ, ਕੋਈ ਜਾਗਦਾ ਹੀ ਹੋਣਾ, ਗੱਗੂ ਦੇਖ ਹੀ ਰਹੀ ਹੋਣੀ। ਹਾਂ, ਤੇ ਇਹ Jind kaur ਹੈ ਜੀ, ਜਿਹਦੇ ਨਾਮ ਤੇ ਚੈਨਲ ਬਣਿਆ ਹੋਇਆ ਹੈ। ਇਹ Jind kaur ਹੈ ਜਿਹਦੇ ਨਾਮ ਤੇ ਚੈਨਲ ਹੈ ਜੀ। ਇਹ ਸਾਡਾ Jind kaur ਪੁੱਤ ਹੈ। ਇਹ ਇਰੀਟੇਟ ਹੋ ਗਏ ਇੰਨੇ ਬੰਦੇ ਦੇਖ ਕੇ ਨਾ। ਤੁਸੀਂ ਕਿਵੇਂ ਆ ਗਏ?
ਮੈਂ ਬੱਸ ਚੜ੍ਹ ਕੇ।
ਅੱਛਾ।
ਜਦ ਮੈਂ ਤੈਨੂੰ ਫੋਨ ਕਰਿਆ ਤਾਂ ਵੀ ਜਹਾਜ਼ ਕਿੱਥੇ ਹੈ?
ਹਾਂ।
ਮੈਂ ਬੱਸ 'ਚ ਬੈਠੀ ਹੋਈ।
ਅੱਛਾ, ਜਦ ਬੈਠੀ ਸੀ। ਲਓ ਜੀ, ਰੀਬਨ ਕਟਾਈ।
ਗੁਰਬਾਜ, ਆ ਜਾਓ, ਥੱਲੇ ਆ ਜਾਓ।
ਉਹ ਰੁਕ ਜਾਓ, ਵੀਡੀਓ ਬਣਾ ਲੈਣ ਦੋ। ਚਲੋ, ਆ ਜਾਓ। ਗੁਰਬਾਜ, ਆ ਜਾਓ ਪੁੱਤ, ਕੈਂਚੀ ਲਿਆਓ।
ਓਏ, ਉਹ ਤਾਂ ਲਿਆਉਣੇ ਸੀ, ਉਹ ਕਿੱਥੇ ਨੇ ਉਹ? ਖੜ ਜਾ, ਪਰਾਂ ਹਟਾ।
ਚਲੋ, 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 ਕੈਂਚੀ ਲਿਆਓ। ਇਹ Jind kaur ਹੈ ਜੀ, ਤੇ ਬਾਕੀ ਆ ਰੀਬਨ ਕਟਾਉਣ ਲੱਗੇ ਆ ਜੀ। ਖਾ ਲਈ ਇੱਕ ਅਸੀਂ। ਖਾਂਦਾ ਨਹੀਂ ਮਿੱਠਾ ਇਹ, ਖਾਂਦਾ ਨਹੀਂ। ਮੂੰਹ ਨੂੰ ਲਾ ਲਾ ਬਸ। ਚਲੋ ਗੁਰਦਰਸ਼ਨ, ਤੂੰ ਤਾਂ ਮੂਹਰੇ ਆ ਗੁਰਦਰਸ਼ਨ।
ਆ ਲਓ ਡੈਡੀ, ਆ ਜਾਓ ਤੁਸੀਂ।
ਮਾਸੜ ਜੀ, ਤੁਸੀਂ ਵੀ ਆ ਜਾਓ।
ਚਲੋ ਵੀ। ਹਾਂ, ਕੈਂਚੀ, ਕੈਂਚੀ ਤਾਂ ਇਹਨਾਂ ਦੀ ਜ਼ਿੰਮੇਵਾਰੀ, ਮੇਰੀ ਨਹੀਂ। ਕੈਂਚੀ ਵੀ ਸਾਨੂੰ।
ਲੈ, ਹੱਥ ਨਾਲ ਹੀ ਵੱਢ ਦੋ।
ਲਿਆਓ, ਲਿਆਓ ਅੰਦਰੋਂ।
ਕੈਂਚੀ ਦੋ ਜੀ, ਅਸੀਂ ਸ਼ਗਨ ਦੇ ਦਾਂਗੇ ਜੀ।
ਟੋਪੀ ਲੈ ਲਓ।
ਗੁਰਬਾਜ, ਚਲੋ ਆ ਜਾਓ।
ਚਲੋ ਆ ਜਾਓ। ਉਹ ਦੇ ਕਿੱਡੀ ਕੈਂਚੀ, ਕੱਟ ਦੇਣਾ, ਕੱਟ ਦੇਣਾ, ਕੱਟ ਦੇਣਾ ਇਹਨੇ।
ਕੋਈ ਨਹੀਂ, ਨਾਲ ਹੱਥ।
ਆ ਫੜਿਓ ਮਾਸੜੀ, ਫੜਿਓ।
ਇੱਕ ਨਾ।
ਹਾਂ, ਫੜਿਓ। ਕੋਈ ਨਾ, ਕੋਈ ਨਾ, ਕੋਈ ਨਾ। ਓਏ, ਆ ਘੈਂਟ ਸੀਗਾ ਓਏ। ਓਏ ਬੁਲਬੁਲੇ, ਬਬਲਸ। ਗੁਰਬਾਜ, ਚਲਾ ਦੇ ਇਹਨੂੰ, ਬਬਲਸ ਚਲਾ ਦੇ। ਆ ਬਬਲਸ ਨਾਲ। ਲਓ ਜੀ, ਇਹ ਸਾਡਾ ਘਰ ਹੈ ਜੀ। ਤੇ ਰਸੋਈ ਤਿਆਰ ਹੋ ਗਈ। ਉਹ ਚਿਮਨੀ ਨਹੀਂ ਲਾਈ ਹਲੇ, ਚਿਮਨੀ ਲਾ ਕੇ ਨਹੀਂ ਗਏ ਉਹ। ਹੈ ਕਮਲੇ, ਦੱਸ ਚਿਮਨੀ ਨਹੀਂ ਲਾ ਕੇ ਗਏ, ਚਿਮਨੀ ਕਿਉਂ ਨਹੀਂ ਲਵਾਈ ਅੱਜ?
ਲਾ ਦੇਣੀ।
ਤੇ ਇਹ ਸਾਡਾ ਕਮਰਾ ਜੀ, ਇਹ ਡਰਾਇੰਗ ਰੂਮ ਹੈ ਜੀ ਇਹ। ਦੇਖੋ ਜੀ ਡਰਾਇੰਗ ਰੂਮ, ਦੱਸੋ ਬਾਬਿਓ ਕਿਵੇਂ ਲੱਗਿਆ ਤੁਹਾਨੂੰ? ਤੇ ਇਹ ਸਾਰੀ PVC panel ਲਵਾਈ ਹੋਈ ਹੈ ਜੀ, ਇਹ ਪਲਾਸਟਿਕ ਹੈ ਤੇ ਇਹ ਟਾਇਲ ਹੈ ਜੀ ਪੂਰੀ, ਮਤਲਬ ਸਿਨਰੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਤੇ ਇਹ ਸੋਫਾ ਸੈੱਟ ਤਿਆਰ ਕਰਾਇਆ ਜੀ 65,000 ਰੁਪਏ ਦੇ ਵਿੱਚ। ਬਾਹਲਾ ਵੱਡਾ ਹੈਗਾ ਇਹ, 3, 6, 9 ਸੀਟਰ ਤਿਆਰ ਕਰਾ ਲਿਆ, ਨਾਲ ਸੈਟੀਆਂ ਆ ਗਈਆਂ ਇਹਦੀਆਂ ਦੋਨੇ ਸਾਈਡ।
ਦੋਨੋਂ ਸਾਈਡ ਸੈਟਿੰਗ ਹੈਗੀਆਂ। ਸੋਫਾ ਇਹ 9 ਸੀਟਰ ਸੋਫਾ ਗਾ। ਤੇ ਬਾਕੀ ਤੁਸੀਂ ਆਹ ਡਰਾਇੰਗ ਰੂਮ ਦੱਸੋ ਜੀ ਕਿਵੇਂ ਲੱਗਿਆ ਤੁਹਾਨੂੰ? ਸੋਹਣਾ ਨਾ ਓਏ? ਘੈਂਟ ਆ ਨਾ ਸੋਫੇ ਯਾਰ? ਇਹ ਕਹਿੰਦੇ ਵਧੀਆ ਨਹੀਂ, ਮਹਾ ਮੈਂ ਇੰਨੇ ਘੈਂਟ ਦਾ ਸੋਫੇ ਆ ਯਾਰ, ਬਹੁਤ ਘੈਂਟ ਸੋਫੇ ਨੇਗੇ। ਗਮਲੇ ਜੇ ਰੱਖ ਦੇਵੇ ਉੱਧਰ ਤੇ ਉੱਧਰ। ਤੇ ਆਹ ਸੀਨਰੀ ਆ ਜੀ। ਤੇ ਆਹ ਘਰ ਦੱਸੋ ਜੀ ਕਿਵੇਂ ਲੱਗਿਆ? ਤੇ ਆਹ ਤਿੰਨ ਆ ਵੀ ਲਵਾਏ ਹੋਏ ਆ ਜੀ ਬੱਲਬ ਜੇ। ਉਹ ਕਿਵੇਂ ਆ ਪੁੱਤ, ਤੂੰ ਮਿਲਿਆ ਹੀ ਨਹੀਂਗਾ ਮੈਨੂੰ, ਹੈਂ? ਤੇ ਇਹ ਤਿੰਨ ਰੰਗ ਚੇਂਜ ਕਰਦਾ ਜੀ ਇਹ, ਵਾਈਟ, ਯੈਲੋ, ਵਾਈਟ। ਤੇ ਬਾਕੀ ਆਹ ਰੂਮ ਹੈ ਜੀ ਸਾਡੇ, PVC panel ਹੈਗਾ ਸਾਰਾ ਇਹ, ਤੇ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਹੈਗਾ। ਤੇ ਇੱਧਰ ਵੀ ਆਹ ਲਵਾਈ ਹੋਈ ਆ PVC ਪਲੇਟਾਂ ਜੀ ਹੈਗੀਆਂ। ਤੇ ਬਾਕੀ ਡਰਾਇੰਗ ਰੂਮ ਦੱਸੋ ਜੀ ਕਮੈਂਟ ਕਰਕੇ ਕਿਵੇਂ ਆ। ਤੇ ਆ ਉੱਤੇ ਡਾਊਨ ਸੀਲਿੰਗ ਕਰਵਾਈ ਹੋਈ ਹੈ ਜੀ। ਤੇ 6 ਸਾਲਾਂ ਬਾਅਦ ਅੱਜ ਸਾਡਾ ਜੀਜਾ ਜੀ ਪਹੁੰਚੇ ਨੇ ਆਪਣੇ ਘਰੇ। ਇਹ ਨਵਾਂ ਘਰ ਤਿਆਰ ਕਰਿਆ ਜੀ ਇਹਨਾਂ ਨੇ, ਆਸਟ੍ਰੇਲੀਆ ਗਏ ਸੀਗੇ। ਇਹ ਮੇਰਾ ਭਾਣਜਾ ਗਾ। ਕੀ ਲਿਖਿਆ ਹੋਇਆ? ਆਸਟ੍ਰੇਲੀਆ। ਕੋਈ ਨਾ, ਇਹ ਤਾਂ ਵੇ। ਆਹ ਦੇਖੋ ਜੀ ਕਿੰਨੀ ਘੈਂਟ ਚੀਜ਼ ਆ ਇਹ, ਚੱਲਣ ਦੇ।
ਹਵਾ ਜੀ ਮਾਰ।
ਯਾਰ, ਜਿਹੜਾ ਜੋਰਾਵਰ ਦਾ ਉਹ ਬਾਹਲਾ ਵਧੀਆ ਚੱਲਦਾ।
ਇਹ ਤਾਂ ਸਾਲਾ ਇੱਕੇ ਜਗ੍ਹਾ ਕੱਢੀ ਆ।
ਖਤਮ ਕਰ ਦੇਣਾ ਇਹ ਮੈਂ।
ਉਹ ਹੈਗਾ ਹੋਰ। ਲਓ ਜੀ, 6 ਸਾਲਾਂ ਬਾਅਦ ਆਏ ਦਾ ਆਸਟ੍ਰੇਲੀਆ।
ਸਾਰੇ ਜਵਾਕਾਂ ਨੂੰ
ਚੱਲ ਸ਼ਬਾਜ, ਚੱਲ ਓਏ, ਪਿੱਛੇ ਫਿਰੀ ਜਾਨਾ, ਚੱਲ।
ਉਹ Jind Kaur ਆ ਜਾ।
ਆਦੇ ਹੈਪੀ ਟੂ you. ਅੱਗੇ ਉਹ ਉਪਰਾ ਕਰਦਾ ਹੁੰਦਾ ਸੀ।
ਤੇ ਇਹ Jind Kaur ਹੈ ਜੀ, ਜਿਹਦੇ ਨਾਮ ਤੇ ਚੈਨਲ ਬਣਾਇਆ ਹੋਇਆ ਹੈਗਾ।
ਹੁਣ ਉਹ ਆਪਦੀ ਮਸਤੀ ਚ।
ਉਹ ਤੇਰੀ।
ਕੁਛ ਨਹੀਂ ਹੈ, ਕੁਛ ਨਹੀਂ ਹੈ, ਉਹ ਤਾਂ ਬੈਲੂਨ ਫੁੱਟਿਆ। ਹੈਪੀ ਬਰਥਡੇ ਨਹੀਂ ਕਰਨਾ।
ਉਹ ਜ਼ਿਆਦਾ ਜਣੇ ਹੋ ਗਏ ਨਾ।
ਇਹ Jind Kaur ਹੈ ਜੀ, ਜਿਹਦੇ ਨਾਮ ਤੇ ਚੈਨਲ ਹੈ ਜੀ ਇਹ। ਇਹ ਹੈ ਮੇਰੀ ਭਾਣਜੀ, ਜਿਹਦੇ ਨਾਮ ਤੇ ਆਪਾਂ ਨੇ ਚੈਨਲ ਸ਼ੁਰੂ ਕਰਿਆ ਸੀਗਾ, Jind kaur vlogs। ਤੇ ਬਹੁਤ ਲੱਕੀ ਹੈ ਮੇਰੇ ਲਈ, ਤੇ ਚੈਨਲ ਵੀ ਮੇਰਾ ਬਹੁਤ ਵਧੀਆ ਚੱਲ ਰਿਹਾ ਹੈਗਾ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਆਹ ਡਰਾਇੰਗ ਰੂਮ ਕਿੱਦਾਂ ਲੱਗਿਆ।
ਉਹਨੂੰ ਵੀ ਠੰਡ ਲੱਗਦੀ ਹੈ।
ਬੈਲੂਨ ਹੈ, ਬੈਲੂਨ ਪੁੱਤ, ਬੈਲੂਨ। ਉਹ ਬੜੀ ਲਾਈਟ ਵਾਲਿਓ, ਬੜੀ ਲਾਈਟ। ਉਹ ਪੱਖਾ ਨਾ ਲਾ ਦੀਂ, ਮਰ ਜੂਗੇ ਸਾਰੇ ਉਰੀ। ਠਾਰ ਦੂੰਗਾ ਵਿੱਚੇ ਤੂੰ ਤਾਂ।
ਹੁਣ ਦਿਖ ਗਿਆ ਉਹਨੂੰ।
ਤੇ ਉਹ
ਪਰ ਇੱਥੇ ਆਉਣੀ ਹੈ ਫੋਟੋ ਵਧੀਆ।
ਉਹ ਨਹੀਂ, ਇਹਦੀ ਕਲੈਰਿਟੀ ਬਹੁਤ ਆ।
ਇਹ ਲਾਈਵ ਚੱਲ ਰਿਹਾ ਇਹ। 67 ਬੰਦੇ ਦੇਖ ਰਹੇ ਆ ਆਪਣੀ ਵੀਡੀਓ।
ਆ ਫੋਟੋ ਖਿੱਚੋ ਇਧਰੋਂ।
ਲਿਆਓ।
ਓਏ, ਤੂੰ ਆਨਲਾਈਨ ਲੈ ਲੈ ਭਾਈ।
ਆ ਮੈਂ ਲਾਈਵ ਚਲਾਇਆ ਹੋਇਆ, ਗੱਗੂ ਨੂੰ ਕਿਹਾ ਸੀਗਾ ਵੀ ਲਾਈਵ ਦੇਖ ਲਈਂ। ਗੱਗੂ, ਮੈਸੇਜ ਕਰੀਂ ਜੇ ਲਾਈਵ ਦੇਖ ਰਹੀ ਐ।
ਰਾਤ ਵੀ ਉਹਨੇ ਪਕਾਈ ਹੋਣੀ 4-5 ਵਜੇ।
ਰੈਡੀ, 1, 2, 3, ਚੀਜ਼ ਚੀਜ਼। ਚਲੋ।
ਕਰਦੇ ਹੈਪੀ ਬਰਥਡੇ ਟੂ you.
Gagan ਦੀ, ਹਾਂ, ਦੇਖ ਰਹੀ ਆ ਬਾਈ, ਦੇਖ ਰਹੀ ਆ ਗੱਗੂ। ਗੱਗੂ ਦੇਖ ਰਹੀ ਹੈ। ਗੱਗੂ, ਵੀਡੀਓ ਸਾਫ਼ ਆ ਰਹੀ ਹੈ ਨਾ? ਗੱਗੂ, ਵੀਡੀਓ ਕਲੀਅਰ ਆ ਰਹੀ ਹੈ?
ਚਲੋ, ਹੈਪੀ ਬਰਥਡੇ ਕਰ ਦਿੰਦੇ ਆ, ਆ ਜਾ। ਆ ਜਾ ਤੁਸੀਂ।
ਵੀਡੀਓ ਦੱਸਿਓ, ਕਲੀਅਰ ਆ ਰਹੀ ਹੈ ਗਗਨ? ਗੱਗੂ ਦੇਖ ਰਹੀ ਹੈ, ਕਹਿੰਦੀ ਹਾਂਜੀ।
Jind Kaur, ਓਏ ਇੱਧਰ ਆ।
ਹੈਪੀ ਬਰਥਡੇ ਟੂ you. ਕੱਟ ਦੇ ਪੁੱਤ, ਕੱਟ ਦੇ, ਕੱਟ ਦੇ। ਵੱਢ ਦੇ, ਵੱਢ ਦੇ। ਚੱਲ ਖਾ ਲੈ ਹੁਣ ਇਹਨੂੰ।
ਲਾ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਥੋੜੇ ਅੰਦਰ ਨਾ ਉਹ ਹੁੰਦੀ ਹੈ, ਨੈਟਵਰਕ ਪ੍ਰੋਬਲਮ ਹੈ। ਖੜ ਜਾ, ਮੈਂ ਬੰਦ ਕਰ ਦਵਾਂ ਇੱਕ। ਲਓ ਜੀ, ਆਹ ਬੈਠੇ ਨੇ ਸਾਰੇ ਫੈਮਿਲੀ, ਇੱਕ ਵਾਰ ਦਿਖਾ ਦਈਏ ਸਾਰਿਆਂ ਨੂੰ। ਇਹ ਜੁਝਾਰ ਸਿੰਘ ਜੀ, ਚਾਚਾ ਜੀ ਇੱਧਰ, ਚਾਚੀ ਜੀ ਇੱਧਰ, ਤਮਨ ਜੀ ਇੱਧਰ, ਸਾਡੀ Jind Kaur ਜੀ ਇੱਧਰ, ਚਾਚਾ ਚਾਚੀ ਇੱਧਰ, ਮਾਸੀ ਇੱਧਰ, ਮੰਮੀ ਇੱਧਰ, ਗੁਰਬਾਜ, ਸਾਰੇ ਦਿਖਾ ਦੇ ਤੁਹਾਨੂੰ। ਬਾਕੀ ਤੁਸੀਂ ਆਹ ਘਰ ਦੇਖੋ ਹੁਣ ਤੇ ਆਹ ਡਰਾਇੰਗ ਰੂਮ ਦੱਸੋ ਜੀ ਕਿਵੇਂ ਲੱਗਿਆ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇਹ ਹੈਗਾ LED ਵਾਸਤੇ ਤਿਆਰ ਕਰਿਆ ਜੀ। ਤੇ ਬਾਕੀ ਡਾਊਨ ਸੀਲਿੰਗ ਤਾਂ ਸਾਰੇ ਪਾਸੇ ਹੀ ਕਰਾਈ ਹੋਈ ਹੈ ਜੀ, ਇੱਧਰ ਵੀ ਡਾਊਨ ਸੀਲਿੰਗ ਵਗੈਰਾ ਕਰਾਈ ਹੋਈ ਆ। ਤੇ ਇਹ ਹੈ ਮੇਰੀ ਪਿਆਰੀ ਭੈਣ ਜੀ Jind Kaur ਜੀ, Jind Kaur ਜੀ, ਇੱਧਰ ਦੇਖੋ।
ਉਰੇ ਵੀ ਗੇਟ ਜਿਹਾ ਲਵਾ ਹੀ ਦੇਵਾਂਗੇ।
ਓਏ ਹੋਰ ਲਵਾਉਣਾ ਪੈਣਾ ਉਰੇ ਵੀ ਯਾਰ, ਉਹ LED ਵਾਲਾ ਲਵਾ ਦਿਓ ਟੀਵੀ ਕਮਰੇ 'ਚ।
ਉਹਦਾ ਫੋਟੋ ਲਈ ਲਵਾ ਦਾਂਗੇ।
ਤੇ ਇਹ ਹੈ ਜੀ ਜਿਹਦੇ ਨਾਮ ਤੇ ਚੈਨਲ ਸ਼ੁਰੂ ਕਰਿਆ ਸੀ ਅਸੀਂ, Jind kaur vlogs। ਤੇ ਬਾਕੀ ਇਹ ਸਾਡਾ ਰੂਮ ਹੈ ਜੀ। ਤੇ ਬਾਕੀ ਇਹ ਡਾਊਨ ਸੀਲਿੰਗ ਵਾਲਾ ਦੇਖੋ ਕਿੰਨਾ ਪਿਆਰਾ ਲੱਗਦਾ ਕਮਰਾ ਅੰਦਰੋਂ, ਪੂਰਾ ਸੋਹਣਾ ਗਾ।
ਫੋਟੋ ਦੇਖ ਵੀ ਆ ਘਰ ਜਦੇ।
ਹਾਂ, ਸੋਹਣਾ ਲੱਗ ਰਿਹਾ ਨਾ ਵੈਸੇ? ਬਹੁਤ ਬੜੇ ਐ। ਤੇਰੋ ਆਪਣੇ ਵਾਲਾ ਦੇਖੀ ਤੂੰ, ਉੱਪਰ ਚੱਲ ਆ ਜਾ। ਆ ਜਾ ਉੱਪਰ ਜਾ ਕੇ ਆਈਏ।
ਬੈੱਡ ਵੀ ਸੋਹਣਾ ਨਾ।
ਹਾਂ, ਆ ਜਾ ਉੱਪਰ ਜਾ ਕੇ ਆਈਏ।
ਮੈਚਿੰਗ ਤਾਂ ਕਰ ਰਹੇ ਨਾ ਯਾਰ।
ਹਾਂ ਹਾਂ, ਅੱਜ ਤੇਰਾ ਕਮਰਾ ਦੇਖ ਕੇ ਆਈਏ।
ਲੱਗ ਰਿਹਾ ਠੀਕ ਆ।
ਉਹ ਯਾਰ ਆਹ ਤਾਂ ਠੀਕ ਆ, ਪੂਰਾ ਪਰਫੈਕਟ ਆ, ਬਸ ਇਹਦਾ ਆ ਰਹਿ ਗਿਆ ਇੱਕ।
ਹਾਂ, ਆ ਵੀ ਬੰਦ ਕਰਾ ਦਾਂ ਗੇਟ ਵੀ ਯਾਰ।
ਮੈਂ ਇਹਨੂੰ ਕਿਹਾ ਸੀ ਵੀ ਆਹ ਉਰੇ ਉਹ ਲਵਾ ਤੂੰ।
ਆ ਵੀ ਬੰਦ ਕਰਾ ਦੇ।
ਹਾਂ ਹਾਂ, ਉਰੇ ਵੀ ਦਰਵਾਜ਼ਾ ਜਿਵੇਂ ਤੇਰਾ ਉੱਪਰ ਕਰਿਆ ਨਾ ਦਰਵਾਜ਼ਾ, ਨਾਲ ਹੀ ਮਿਕਸ ਕਰਤਾ ਉਹਨੇ, ਉਵੇਂ ਕਰਾ ਦੀ। ਤੇ ਬਾਕੀ ਇੱਧਰ ਬੈਠੇ ਆ ਜੀ, ਸਾਰਾ ਲਾਣਾ ਸਾਡਾ ਇਹ।
ਬਾਕੀ ਹੁਣ ਕੇਕ ਖਾਵਾਂਗੇ। ਆ ਜਾ ਗੁਰਦਰਸ਼ਨ, ਉੱਤੇ ਜਾ ਕੇ ਆਈਏ। ਆ ਤਾਂ ਉਹ ਆ, ਤੇਰਾ ਬੁਲਟ ਦੇਖੀ, ਆ ਜਾ ਬਾਹਰ। ਬਾਹਰ ਖੜਾ ਹੈ। ਠੀਕ ਕਰਾ ਕੇ ਖੜਾਇਆ ਤਾਂ ਨਾ।
ਫਿਰ ਬਾਹਰ ਕਿਉਂ ਖੜਾਇਆ? ਅੰਦਰ ਖੜਾਉਣਾ ਚਾਹੀਦਾ ਸੀ ਇਹਨੂੰ।
ਲੈ, ਆ ਖੜਾ ਤੇਰਾ ਬੁਲਟ। ਤਾਰ ਫਿਰ ਕੱਪੜਾ ਜੋ ਫਿਰ ਤਾਰ ਆਪਣੇ ਬੁਲਟ ਪਰ ਤੇ ਕੱਪੜਾ ਬਾਈ। ਇਹ ਹੈ ਜੀ ਸਾਡੇ ਜੀਜਾ ਜੀ ਦਾ ਬੁਲਟ। ਇਹ ਸਾਡੇ ਜੀਜਾ ਜੀ ਦਾ ਬੁਲਟ ਆ, ਪਰ ਇਹ ਆਏ 6 ਸਾਲਾਂ ਬਾਅਦ ਆਏ ਆ ਤੇ ਇਹਨਾਂ ਦਾ ਬੁਲਟ ਅੱਜ ਵੀ ਉਵੇਂ ਦਾ ਨਵੇਂ ਦਾ ਨਵਾਂ ਪਿਆ ਹੈਗਾ। ਆਪਣਾ ਬੁਲਟ ਹੈ, ਤੇਰੇ ਪਾਪਾ ਦਾ ਬੁਲਟ ਹੈ ਇਹ ਪੁੱਤ। ਮੂਸੇ ਵਾਲੇ ਦੀ ਫੋਟੋ ਲਾਈ ਹੋਈ ਹੈ ਜੀ, ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਹੈ। ਬਾਕੀ ਬੁਲਟ ਐਨ ਚਕਾ ਚੱਕ ਤੇਰਾ, ਐਨ ਨਵਾਂ ਪਿਆ, ਦੇਖ ਲੈ ਬੁਲਟ। ਨਿਕਲ ਪੂਰਾ ਵਧੀਆ ਕਰਿਆ ਬਾਈ ਯਾਰ। ਲਓ ਜੀ, ਤੇ ਨੰਬਰ ਵੀ ਇਹਦਾ ਦੇਖੋ ਜੀ ਹੈਗਾ 5041। ਇਹਨਾਂ ਦਾ ਗੋਤ ਹੈ ਸੋਹੀ ਤੇ ਨੰਬਰ ਵੀ ਸੋਹੀ ਓ ਹੈ। ਬਾਹਰ ਠੰਡ ਹੈ।
ਲੈ, ਇਹ ਕੱਪੜਾ ਦੇ ਦੇ ਜੀ। ਬਾਹਰ ਕਿਉਂ ਲਾਇਆ? ਅੰਦਰ ਹੀ ਲਾਉਣਾ।
ਓਏ ਠੀਕ ਕਰਾ ਕੇ ਆਹ ਕਰਿਆ ਇਹਦੇ ਨਾਲ ਕੰਮ ਆ। ਸਵਿਫਟ ਠੀਕ ਆ ਯਾਰ, ਪੁਰਾਣਾ ਮਾਡਲ ਲੈ ਲਈਂ ਯਾਰ ਕੋਈ ਸੈਕਿੰਡ ਹੈਂਡ। ਤੇ ਬਾਕੀ ਆ ਇਹਨਾਂ ਦਾ ਵਿਹੜਾ ਗਾ, ਦੇਖੋ ਪੂਰਾ ਖੁੱਲਾ ਡੁੱਲਾ ਵਿਹੜਾ ਗਾ। ਇਹ ਉਰੇ ਪਾਰਕ ਬਣਾਉਣੀ ਹੈ ਜੀ, ਇੱਧਰ ਪਾਰਕ ਬਣਾਵਾਂਗੇ। ਹੈਂ, ਆਹ ਦੇਖਾ ਡੈਡੀ ਨੇ ਪੂਰਾ ਪੱਧਰਾ ਕਰਿਆ ਅੱਜ ਆਹ। ਹਾਂ, ਉਰੇ ਬੂਟੇ, ਉਰੇ ਗਮਲੇ ਜੇ ਰੱਖ ਦਿਓ। ਹਾਂ, ਤੇ ਬਾਕੀ ਆਹ ਸਾਰੀ ਲੁੱਕ ਹੈ ਜੀ ਸਾਰੇ ਬਾਹਰੇ ਘਰ ਦੀ। ਇਹ ਮਤਲਬ ਜਿਵੇਂ ਅੱਗੇ ਮੋਸਟਲੀ ਬਾਹਰ ਵਾਲੇ ਘਰ ਜੇ ਹੁੰਦੇ, ਉਵੇਂ ਦਾ ਨਹੀਂ ਤਿਆਰ ਕਰਿਆ, ਥੋੜਾ ਜਿਹਾ ਡਿਫਰੈਂਟ ਜਿਹੇ ਤਰੀਕੇ ਨਾਲ ਕਰਿਆ ਹੈਗਾ। ਉਹ ਆ ਬਾਈ ਨੂੰ ਕਰੋ ਵਿਹਲਾ, ਵੀਰ ਨੂੰ ਰੋਟੀ ਰੂਟੀ। ਵੀਰ ਰੋਟੀ ਖਾ ਕੇ ਆਏ ਆ, ਰੋਟੀ ਤਾਂ ਆਪਾਂ ਨਹੀਂ। ਤੇ ਆਹ ਦੇਖੋ ਜੀ, ਆਹ ਸਾਰਾ ਬਾਹਰੋਂ ਘਰ ਹੈ ਜੀ ਇਹ।
ਮੈਂ ਗੱਡੀ 'ਚ ਬਹਿ ਜਾਣਾ ਜੀ। ਅੱਛਾ, ਮੈਂ ਗੱਡੀ 'ਚ ਬਹਿ ਜਾਣਾ। ਠੀਕ ਆ, ਫਿਰ ਦੁੱਧ ਪਾਣੀ ਲਿਆਉਣਾ।
ਨਹੀਂ, ਆ ਦੇਖ ਕਮਰਾ ਹੈਗਾ ਯਾਰ। ਯਾਰ ਉਰੇ ਮੰਜਾ ਲਾ ਕੇ ਤੈਨੂੰ ਐਨ ਪੂਰਾ।
ਰੋਟੀ ਅਸੀਂ ਉੱਥੇ ਖਾ ਲਈ। ਬੈੱਡ ਬਣ ਜਾਂਦਾ। ਪੈਣਾ ਹੀ ਆ। ਰੋਟੀ ਖਾ ਕੇ
ਬੈੱਡ ਬਣ ਜਾਂਦਾ ਇਹਦੇ ਅੰਦਰ। ਬੈੱਡ ਕਿਹੜੀ ਸੀਟਾਂ ਦਾ ਬਣਦਾ, ਪਿਛਲੀਆਂ ਦਾ?
ਨਹੀਂ, ਡਰਾਈਵਰ ਦਾ ਤਾਂ ਇਹਦਾ, ਇਹਦੇ ਲੋਕ ਤੁੜਵਾਣੇ ਆ, ਫੇਰ ਪਿਛਲੀਆਂ ਦਾ ਬਣ ਜਾਇਆ ਕਰਨਾ ਵੀਰੇ। ਆਹ ਲੋਕ ਤੁੜਵਾਣੇ ਆ ਇਹਦੇ।
ਅੱਛਾ।
ਥੋੜੀ ਗਾਹਾਂ ਕਰਨਾ, ਫਿਰ ਗੇਟ ਬੰਦ ਹੋ ਜਾਊਗਾ ਨਾ।
ਠੀਕ ਹੈ, ਠੀਕ ਹੈ। ਤੇ ਅੱਜ 6 ਸਾਲਾਂ ਬਾਅਦ ਜੀ ਆਏ ਆ ਤੇ ਫੁੱਲ ਇੰਜੋਏ ਕਰਿਆ ਗਾ। ਤੇ ਇਹ ਘਰ ਹੈ ਜੀ ਇਹਨਾਂ ਨੇ ਜਿਹੜਾ ਤਿਆਰ ਕਰਿਆ ਇਹਨਾਂ ਨੇ ਆਪਦੀ ਮਿਹਨਤ ਨਾਲ, 6 ਸਾਲਾਂ ਦੀ ਮਿਹਨਤ ਲਾ ਕੇ। ਕੀ ਕੋਈ ਨਾ, ਕੇਕ ਨੂੰ ਕੀ ਸੀਗਾ। ਤੇ ਆਹ ਦੇਖੋ ਜੀ, ਤੇ ਆਪਾਂ ਵੀ ਕੇਕ ਖਾਈਏ ਜੀ ਥੋੜਾ ਜਿਹਾ।
ਉਹ ਆਹ ਕੀ ਧਰਿਆ ਹੋਇਆ ਹੈ?
ਦੁੱਧ ਮੁੰਡੇ ਨੂੰ ਦਈਏ।
ਉਹਨੂੰ ਲਾ।
ਓਏ, ਉੱਤੋਂ ਗਿਰ ਨਾ ਜਾਈਂ, ਦੇਖ ਲੈ ਮੁੱਠਾ ਐ ਫੁੱਟੂ ਰਿਹਾ ਜਿਵੇਂ।
ਆ ਬੈਗ ਉੱਤੇ ਹੀ ਚੜ੍ਹਾ ਦਈਏ ਬੈਗ ਜੀ। ਲਓ ਜੀ, ਬਾਕੀ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਾਕੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਕਰਿਆ ਫੁੱਲ ਇੰਜੋਏ ਆਪਾਂ ਨੇ। ਧੰਨਵਾਦ, ਬਾਏ ਬਾਏ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।